ਹੋ ਗਿਆ ਰੈਡੀ ਪੁੱਤ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਟਾਈਮ ਮਾਰਨਿੰਗ ਦੇ ਸਾਢੇ ਚਾਰ ਹੋਣ ਵਾਲੇ ਨੇਗੇ ਤੇ ਅਸੀਂ ਹੋ ਗਿਆ ਰੈਡੀ ਤੇ ਜਾਣਾ ਆਪਾਂ। ਪੈਕਿੰਗ ਪੁਕਿੰਗ ਕਰ ਲਈ ਆ ਸਾਰੀ। ਗੁਰਦੁਆਰਾ ਸਾਹਿਬ ਮਨੀਕਰਨ ਸਾਹਿਬ ਤੇ ਬੱਸ ਆਉਣ ਵਾਲੀ ਆ, ਬਸ ਚੱਲਦੇ ਆਂਗੇ। ਚਾਹ ਪਾਣੀ ਪੀ ਲਿਆ, ਸਾਰਾ ਕੁਝ ਤਿਆਰ ਹੈਗਾ ਤੇ ਮੈਂ ਥੋੜਾ ਰੈਡੀ ਹੋਣਾਗਾ ਬਸ। ਹੁਣ ਆਪਾਂ ਚੱਲਦੇ ਆਂ ਉੱਥੇ, ਨਾਲ ਦੀ ਨਾਲ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਆਪਾਂ ਰਾਹ 'ਚ ਰੁਕਦੇ ਆਂਗੇ, ਕਿੰਨੇ ਟਾਈਮ 'ਚ ਪਹੁੰਚਦੇ ਆਂ। ਵੀਡੀਓ ਤੇ ਬਣੇ ਰਹੋ ਜੀ। ਜਾਂਦੇ ਜਾਂਦੇ ਆਪਾਂ ਸਾਰਾ ਬਲੌਗ ਦਿਖਾਉਂਦੇ ਆ ਤੁਹਾਨੂੰ। ਜੀਵਨ ਦੀ ਬਣਾ ਦਈਏ, ਜੀਵਨ ਦੀ। ਹੈਲੋ।
ਹਾਂ, ਬਣਾ ਸਾਡੀ
ਹਮ
YouTube ਤੇ ਪਾਉਗੀ, YouTube ਤੇ।
ਸਾਹਮਣੇ ਦੀਵਾਨ ਹਾਲ ਆ ਗਿਆ।
ਹਾਂ, ਜਦੋਂ ਆ ਡੇਰਾ ਉਹ ਤਾਂ ਕੱਚਾ ਹੀ ਸੀ, ਉਹ ਤਾਂ ਕੁਛ ਵੀ ਨਹੀਂ ਸੀ ਇੱਥੇ।
ਹਮ ਇਧਰਲੀ ਸਾਈਡ ਨੂੰ ਅੱਗੇ ਹਾਲ ਆ ਗਿਆ। ਹੂੰ
ਸੈਨਿਕ ਤੇ ਫੁੱਲ ਪਾ ਕੇ ਗਏ ਆ।
ਅੱਛਾ ਅੱਛਾ, ਤੇ ਸਾਰੇ ਤਾਂ ਨਹੀਂ ਜਾਂਦੇ ਉਧਰ ਤਾਂ ਨਹੀਂ, ਉਧਰਲੀ ਜਗ੍ਹਾ ਤਾਂ ਨਹੀਂ ਜਾਂਦੇ ਹੈਗੇ ਪਿੱਛੇ? ਹਮ, ਪਿੱਛੇ ਦਿਖਾ ਕੇ ਲਿਆਉਣਗੇ ਮੱਥਾ ਟੇਕ ਕੇ ਮੇਨ ਦਰਬਾਰ ਸਾਹਿਬ।
ਜਾਣਗੇ ਹੁਣ ਉੱਥੇ ਜਾ ਰਹੇ ਨੇ। ਹਮ ਆ ਰਹੇ ਆ ਗਏ।
ਆ ਦੇਖੋ ਜੀ, ਪਹੁੰਚ ਗਏ ਆਪਾਂ। ਆ ਉੱਤੇ ਸਾਰਾ ਲਿਖਿਆ ਹੋਇਆ। ਇੱਧਰ ਹੱਥ ਧੋਣ ਲਈ ਪ੍ਰਬੰਧ ਆ। ਹਾਂਜੀ, ਆ ਆਪਾਂ ਚੱਲੇ ਹਾਂ ਦੂਸਰੇ ਗੁਰਦੁਆਰੇ। ਇੱਧਰ ਚੜ੍ਹਾਈ ਚੜ੍ਹਦੇ ਆ। ਇੱਧਰ ਦੇਖੋ ਕਿੰਨਾ ਸੋਹਣਾ ਲੱਗਦਾ ਨਾ ਮੰਮਾ, ਹਾਂ ਲਾਲ ਲਾਲ ਇੱਟਾਂ।
ਗੁਰਦੁਆਰਾ ਚਮਕੌਰ ਸਾਹਿਬ ਆ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਜੰਗ 'ਚ। ਦੇਖੋ,
ਉੱਥੇ ਚੱਲਦੇ ਆ। ਹਾਂਜੀ, ਕੀ ਕਰੀ ਜਾਂਦਾ ਅਰਮਾਨ?
ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ।
ਕਿੰਨਾ ਵਧੀਆ ਲੱਗਦਾ ਨਾ ਮੰਮਾ ਡਿਜ਼ਾਈਨ ਬਣਾਇਆ।
ਆ ਦੇਖ, ਚਮਕੌਰ ਸਾਹਿਬ ਦਾ ਲਿਖਿਆ ਹੋਇਆ।
ਜਿਹਨੇ ਜੀ ਪੜ੍ਹਨਾ ਹੋਇਆ ਇਹਨੂੰ ਪੌਜ਼ ਕਰਕੇ ਪੜ੍ਹ ਲਿਓ।
ਦੇਖੋ ਜੀ। ਹਲੋ ਜੀ, ਹੁਣ ਆਪਾਂ ਚੱਲਦੇ ਆਂ ਅੰਦਰ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਆ। ਦੇਖੋ ਜੀ, ਉਧਰ ਵੀ ਮੰਮਾ ਗੁਰਦੁਆਰਾ।
ਹਾਂ ਹਾਂ ਹਾਂ।
ਉਹ ਕਿਹੜਾ ਵਾ?
ਉਹ ਉਹੀ ਸਾਹਿਬ।
ਅੱਛਾ।
ਪਾਸ ਖੂਹੀ ਸਾਹਿਬ।
ਆਹਾ।
ਵਾਹਿਗੁਰੂ।
ਵਾਹਿਗੁਰੂ।
ਇਹ ਹੈਗਾ ਜੀ ਭੱਠਾ ਸਾਹਿਬ ਗੁਰਦੁਆਰਾ। ਤੇ ਤਪਦਾ ਭੱਠਾ ਠੰਡਾ ਕਰਤਾ ਸੀ ਘੋੜੇ ਦੀ ਪੈੜ ਨਾਲ ਗੁਰੂ ਸਾਹਿਬ ਨੇ।
ਕਹਿੰਦਾ ਕਹਿੰਦਾ ਮੈਨੂੰ ਨੀ ਪਤਾ, ਮੈਂ ਮੱਥਾ ਟੇਕ ਕੇ ਆ ਕੇ ਇੱਥੇ ਘਰ ਤੇ ਸੌਂ ਜਾਣਾਗਾ, ਮੈਨੂੰ ਹਟਾਇਓ।
ਆ ਪੈ ਜਾ, ਪੈ ਜਾ ਕੇ ਆਰਾਮ ਕਰ ਲਾ।
ਕਿੱਧਰ ਗਿਆ? ਕਿੱਧਰ ਗਿਆ ਉਹ? ਕਿੱਧਰ ਨੂੰ ਗਿਆ?
ਹੋਰ ਉਹ ਮੈਨੂੰ ਲੱਭਦਾ ਫਿਰਦਾ ਸੀ। ਜੋੜਾ ਘਰ ਜੋੜਾ। ਵਾਹਿਗੁਰੂ ਵਾਹਿਗੁਰੂ। ਜਿਹੜਾ
ਇਹਨੇ ਹੌਲੀ ਹੌਲੀ ਮੇਰੇ
ਮੂੰਹ ਨਾ ਕਰ
ਇੱਕ ਪੇਗਾ ਬਹਿ ਜਾ।
ਨਾ ਇਹ ਤੋਂ ਕਰ ਲਿਆ ਕਰੋ। ਆਹ ਆ ਉਤਾਂ ਕਰੋਗੇ ਜ਼ੂਮ ਹੋਊਗਾ।
ਮਿੱਟੀ ਉਹ ਫਿਰ ਉਹ ਉਹ ਨਹੀਂ ਹੁੰਦਾ ਨਾ। ਗ੍ਰੀਨਰੀ ਜੀ ਕਿੰਨੀ ਸੋਹਣੀ ਲੱਗਦੀ ਆ। ਨੀਚੇ ਨੀਚੇ ਦੇਖੋ ਘਰ ਬਣੇ ਹੋਏ ਨੇ।
ਜਮਾਂ ਨੀਚੇ
ਗੱਡੀਆਂ ਲੰਘ ਨੇ ਕੋਲ ਦੇ।
ਦੇਖ ਕੇ ਡਰ ਜਿਹਾ ਲੱਗਦਾ ਨਾ।
ਨਹੀਂ,
ਦੇਖੋ ਧੁੰਦ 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 ਦਿਖਦੀ ਆ।
ਆ ਨਿੱਕੇ ਵਿੱਚ ਕਿਤੇ ਕਿਤੇ ਤਾਂ ਪਹਾੜ ਹੈਗੇ ਨੇ, ਹਰੇ ਹਰੇ ਨੇਗੇ। ਉਹ ਉਹ ਦੇਖੋ, ਕਿਤੇ ਕਿਤੇ ਤਾਂ ਬਹੁਤ ਜ਼ਿਆਦਾ ਹਰਾ।
ਕੀ ਹੋਇਆ?
ਮੈਨੂੰ ਪਤਾ।
ਮੈਂ ਬਹਿ ਜਾਣ ਦੇ ਹੁਣ। ਉਹ ਜਿਹੜੇ ਆਪਣੇ ਨਾਲ ਆਏ
ਹਾਂਜੀ ਨਾ ਜਾਣਾ
ਹਾਂ, ਦੇਖਦੇ ਆਂਗੇ।
ਬੱਸ ਵਾਲਿਆਂ ਨੂੰ ਪਤਾ ਕਿੰਨਾ ਟਾਈਮ ਰੁਕਣਾ।
ਅਹ ਇਸ ਅਹ ਸਕੇਤ ਮੰਡੀ ਆ ਨਾ, ਆਪਾਂ ਗੁਰਦੁਆਰਾ ਸਾਹਿਬ ਸਕੇਤ ਮੰਡੀ ਸਾਹਿਬ ਆ ਗਏ ਜੀ। ਤੇ ਹੁਣ ਇੱਥੋਂ ਇਹ ਨਾਲ ਨਾਲ ਨਦੀ ਜਾਂਦੀ ਹੈ, ਤੁਹਾਨੂੰ ਦਿਖਦੀ ਹੋਊਗੀ।
ਉਹਦਾ ਦੇਖੋ ਮੈਂ ਉਹਦੇ ਬੈਠਾ।
ਦੋ ਉੱਪਰ ਮੌਂਕੀ ਵੀ ਦਿਖਾ ਦੇ, ਮੌਂਕੀ ਬੈਠਾ ਵੀ ਦਿਖਾ ਦੇ।
ਪਿੱਛੋਂ ਸਾਰਾ ਪਹਾੜੀ ਏਰੀਆ ਹੈ। ਇਸ ਤਰ੍ਹਾਂ ਸਾਰੇ ਪਹਾੜ ਨੇ, ਨਾਲ ਨਾਲ ਰਸਤੇ ਬਣੇ ਹੋਏ ਨੇ।
ਆਹ ਤਾਂ ਸ਼ਹਿਰ ਹੀ ਬਣਿਆ
ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਲਈਆਂ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਨਿੱਕੇ ਨਿੱਕੇ
ਉਹ ਦਰਖਤ ਤਾਂ ਬਿਨਾਂ ਨਹੀਂ ਕਹੇ ਜੱਕ ਦੀ।
ਆਹ ਦਰਖਤ ਹੀ ਆ।
ਬਹੁਤ ਸੋਹਣਾ ਇੱਧਰ ਨੂੰ ਸ਼ਹਿਰ ਬਣਿਆ ਹੋਇਆ ਗਾ।
ਫਿਰ ਉੱਥੇ ਘਰ ਨੇ, ਉੱਥੇ ਘਰਾਂ ਤੋਂ ਦਰਖਤ ਦਰਖਤ ਕਿੱਥੋਂ ਆਇਆ?
ਜਿਵੇਂ ਆ ਗਿਆ ਤਾਂ ਹਰੇ ਖੁੱਲੇ ਖੁੱਲੇ ਜਿਹਾ।
ਤੇ ਆਪਾਂ ਬੈਕ ਕੈਮਰਾ ਕਰਕੇ ਦਿਖਾਉਂਦੇ ਆ ਤੁਹਾਨੂੰ।
ਇਹ ਦੂਰ ਪਾਏ ਵੀ ਕੀ ਹੋਏ ਨੇ।
ਪਾਪਾ, ਇਹ ਬਿਨਾਂ ਪੁੱਛੇ ਹੀ ਪਾ ਸਕਦੇ ਆ।
ਆ ਦੇਖੋ ਜੀ, ਇਸ ਤਰ੍ਹਾਂ ਦਾ
ਉਸ ਤੋਂ ਮਤਲਬ ਹੋ
ਵਿੱਚ ਆ ਨਦੀ ਜਾਂਦੀ ਹੈ ਨਾਲ, ਵਿੱਚ ਇਹਦੇ ਪੱਥਰ ਨੇ, ਬਹੁਤ ਸੋਹਣੇ ਲੱਗਦੇ ਨੇਗੇ।
ਉਹਦਾ ਪੁੱਠਾ ਹੀ।
ਨੀਚੇ
ਉਹ ਉਹ ਥੱਲੇ ਕੁੜੀਆਂ ਵੀ ਤੁਰੀਆਂ ਫਿਰਦੀਆਂ ਉਹਦੇ।
ਫੋਟੋਆਂ ਕਰਾਉਣ ਜਾਂਦੇ ਆ,
ਆਹ ਉਹ ਕੌਣ ਗਈਆਂ ਕੁੜੀਆਂ ਨਾਲ?
ਨਾਲ ਲੋਕ ਫੋਟੋਆਂ ਕਰਾਉਂਦੇ ਨੇਗੇ। ਪਤਾ ਨਹੀਂ ਕੋਈ ਹੋਰ ਹੋਊਗਾ। ਇਸ ਤਰ੍ਹਾਂ ਇਹ ਸਾਰਾ ਪਹਾੜੀ ਏਰੀਆ ਬਣਿਆ ਹੋਇਆ।
ਚੱਲੀਏ ਫਿਰ ਆਪਾਂ ਥੱਲੇ। ਹੈਂ, ਚੱਲੀਏ ਥੱਲੇ।
ਹੂੰ ਨਾਲ ਨਾਲ ਹੀ ਬਸ ਪਹਾੜਾਂ ਦੇ ਨਾਲ ਨਾਲ ਹੀ ਰਸਤੇ ਜਾਂਦੇ ਨੇਗੇ। ਇੱਧਰ ਆ ਗੁਰਦੁਆਰਾ ਸਾਹਿਬ ਰਹਿ ਜਾਂਦਾ।
ਇੱਧਰ ਵੀ ਇੱਥੇ ਮੌਂਕੀ ਵੀ ਆ ਜਾਂਦੇ ਨੇ। ਇੱਥੋਂ ਹੁਣ ਨਿਕਲਿਆ ਹੋਊਗਾ। ਹਾਂ, ਆ ਗਿਆ, ਆ ਗਿਆ, ਉਹ ਆ ਗਿਆ, ਉਹ ਦੇਖੋ, ਉਹ ਆ ਗਿਆ ਪਿੱਛੇ ਭੱਜਿਆ, ਡਰਦੇ ਹੋ ਜਾਂਦਾ।
ਉਹ ਸਾਰੇ ਫਿਰਦੇ ਥੱਲੇ।
ਇਹ ਬਿਸਕੁਟ।
ਉਹ ਸਾਰੇ ਥੱਲੇ ਫਿਰਦੇ, ਆਪਾਂ ਵੀ ਚੱਲਦੇ ਆ।
ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਲੈ ਰਹੇ ਹਾਂ ਜੀ, ਤੇ ਮਤਲਬ ਕਿ ਜ਼ਿਆਦਾ ਨਹੀਂ ਵੀਡੀਓ ਬਣਾ ਰਹੇ, ਕਿਉਂ ਫਿਰ ਆਪ ਵੀ ਦਰਸ਼ਨ ਕਰਨੇ ਹੁੰਦੇ ਨੇ, ਇਸ ਕਰਕੇ। ਚਲੋ ਹੁਣ ਆਪਾਂ ਚੱਲਦੇ ਆਂਗੇ। ਫੋਟੋ ਸ਼ੂਟ ਹੋ ਰਿਹਾ।
ਹਮ।
ਜਵਾਕ ਜਵਾਕਾਂ ਉਹ ਦੇਖੀ ਤੰਨੂ ਵਰਗੇ ਕਿੱਥੇ ਫਿਰਦੇ ਨੇਗੇ।
ਹੋਰ ਕੋਠੇ ਤੋਂ ਉੱਥੋਂ ਫੋਨ ਇਹਨਾਂ ਨੇ ਕੀਤਾ ਸੀ ਉੱਪਰੋਂ ਹੋਰ।
ਉਹ ਉਹ ਦੇਖ, ਉਹ ਜਿਹੜਾ ਸੈਂਟਰ 'ਚ ਦੇਖੀ ਪਹਾੜ ਆ, ਨਿਸ਼ਾਨ ਸਾਹਿਬ ਲਾਇਆ ਹੋਇਆ ਤੇ ਨਾ।
ਹਾਂ, ਕੋਈ ਦੇਖਦੇ ਆ ਨਾ ਵੀ ਕੀ ਜਗ੍ਹਾ ਬਣੀ ਹੋਈ ਹੈ ਥੱਲੇ, ਇੱਥੇ ਕੁਛ ਕਰਦੇ ਹੋਣਗੇ ਤਪੱਸਿਆ ਵਗੈਰਾ ਕੁਛ,
ਹਾਂ ਹਾਂ, ਨਿਸ਼ਾਨ ਸਾਹਿਬ ਬਣਿਆ ਹੋਇਆ ਹੈ।
ਕੋਈ ਤਪੱਸਿਆ ਵਗੈਰਾ ਕਰਦੇ ਹੋਣਗੇ।
ਹਾਂ, ਭੋਰੇ ਵਾਂਗੂ ਹਨਾ ਪੱਥਰ, ਹਾਂ ਉਹ ਕਰਕੇ ਕੀਤਾ ਹੋਇਆ।
ਅਹ ਹਾਂ, ਘਰ ਵਾਂਗੂ ਬਣਿਆ ਹੋਇਆ। ਸ਼ੇਰ ਵੀ ਕਹਿੰਦੇ ਸੀ, ਕਿੱਥੇ ਸ਼ੇਰ?
ਪਤਾ ਨਹੀਂ ਸ਼ੇਰ ਦਾ ਤਾਂ।
ਕਹਿੰਦੇ ਸ਼ੇਰ ਵੀ ਬਣੇ ਹੋਏ ਆ ਉੱਥੇ।
ਕਿੰਨੇ ਸੋਹਣੇ ਲੱਗਦੇ ਨੇ ਹਨਾ, ਜਿਵੇਂ ਉਹ ਸਟੋਨ ਜਿਹੇ ਨਹੀਂ ਹੁੰਦੇ,
ਹੂੰ। ਹਾਂ ਹਾਂ।
ਪੱਥਰ ਘੜ ਘੜ ਕੇ ਡਿਜ਼ਾਈਨ ਬਣਾ ਦਿੰਦੇ ਨੇ।
ਦੇਖ ਲੈ ਕਿ ਕਿੱਥੋਂ ਕਿੱਥੋਂ।
ਹਮ,
ਜਿਹੜੀ ਆਪਣੀ ਸ- ਅਹ ਟਾਹਲੀ ਸਾਹਿਬ ਸੱਚਖੰਡ ਚ ਉਹ ਪਾਲਕੀ ਸਾਹਿਬ ਆ, ਉਹ ਪੱਥਰ ਦੀ ਘੜੀ ਹੋਈ ਆ।
ਹਾਂ
ਉਹ ਪੂਰੇ ਪੱਥਰ ਦੀ ਘੜੀ ਹੋਈ ਆ, ਦੇਖ, ਵੱਡੇ ਪੂਰੇ ਪੱਥਰ ਦੀ।
ਹਾਂ। ਅੱਛਾ, ਵੱਡੇ ਦੀ। ਅੱਛਾ
ਵਿੱਚੋਂ ਕਿਵੇਂ ਸੁਰੰਗ ਬਣਾ ਕੇ ਘ- ਘੜੀ ਉਹ ਕਿਵੇਂ ਬਣਾਈ ਹੈ।
ਅੱਛਾ।
ਕਰਕੇ ਲਿਆਉਣੀ ਆ ਫੋਟੋ ਤਾਂ ਹੀ ਆ। ਬੋਬੀ ਤਾਂ ਮੈਂ ਕਹਿੰਦੀ ਊਂ ਗੇੜਾ ਕੱਢ ਕੇ ਮੁੜ ਆਉਂਦੀ ਆ। ਇਹਨੂੰ ਨਹੀਂ ਹੈਗਾ ਸ਼ੌਕ ਸ਼ੌਕ ਫੋਟੋ ਫੋਟੋ ਕਰਨ ਦਾ।
ਮੈਨੂੰ ਤਾਂ ਆਪ ਬਹੁਤ ਘੱਟ ਆ।
ਹਮ, ਸਾਡੇ ਬਲਜਿੰਦਰ ਨੂੰ ਬਾਲਾ, ਉਹ ਤਾਂ ਮਾੜਾ ਜਿਹਾ ਤਿਆਰ ਹੋ ਜਾ, ਕੱਪੜਾ ਪਾ ਲਾ, ਉਹਦੇ ਹੀ ਚਲੋ ਜੀ ਇੱਥੇ ਖੜ ਜਾਓ ਫੋਟੋ ਕਰੀਏ, ਚਲੋ ਜੀ ਇੱਥੇ ਪਾ ਲਓ, ਪਾ- ਖੜ ਜਾਓ ਇੱਥੇ ਫੋਟੋ।
ਮੈਂ ਜਵਾਕ ਭਾਵੇਂ ਕਹਿ ਦੇਣ। ਹਾਂ ਹਾਂ,
ਉਹ ਇਹਨੂੰ ਵੀ ਬੋਲੋ, ਤੂੰ ਐਡੀ ਦੂਰ ਗਈ ਸੀ ਉੱਥੇ ਫੋਟੋਆਂ ਕਰਕੇ ਆਉਂਦੀ।
ਲੈ ਕਿੱਥੇ ਜਾਈ ਜਾਂਦੇ ਨੇ, ਦੇਖੀ ਕਿੱਡੀ ਦੂਰ ਜਾਈ ਜਾਂਦੇ ਨੇ। ਲੈ
ਓਏ ਆ ਜਾਓ, ਬਸ ਕਰੋ ਇੱਥੋਂ ਹੀ।
ਪਾਣੀ ਉਹ ਕੁਛ ਲਿਖਿਆ ਹੋਇਆ ਨਾ ਉੱਥੇ, ਇਤਿਹਾਸ ਲਿਖਿਆ ਹੋਇਆ ਕੋਈ, ਕੋਈ ਬੋਰਡ ਜਿਹਾ ਲਾਇਆ ਹੋਇਆ। ਉਹ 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 ਹਾਂ
ਮੈਨੂੰ ਨਹੀਂ ਪਤਾ ਲੱਗਦਾ ਸਾਈਨ ਪੱਥਰ ਇੱਧਰ ਹੋ ਸਕਦਾ ਤੇ ਖੜੇ ਤਾਂ ਹੈਗੇ ਆ ਮੂਹਰੇ। ਬਲਜੀਤ ਵਾ ਗਿਆ ਉਹ ਫੋਟੋ ਕਰਦਾ।
ਹਾਂ, ਉਹ ਫੋਟੋ ਕਰਦੇ ਨੇਗੇ। ਹਾਂ,
ਹਾਂ ਹਾਂ, ਲੱਗ ਜੂ ਪਤਾ ਕੀ ਆ।
ਮੇਰਾ ਤਾਂ ਇੱਥੋਂ ਪੈਰ ਸਲਿੱਪ ਜਿਹਾ ਹੋ ਜਾਣਾ ਸੀਗਾ।
ਇਹ ਦੇਖੀ ਖੜੇ ਕਿਹੜੇ ਹਿਸਾਬ ਨਾਲ। ਅਸੀਂ ਜਦੋਂ ਮਨੀਕਰਨ ਆਏ ਸੀ, ਦੇਖ ਲਾ ਨਦੀ ਦੇ ਵਿੱਚ ਐਂ ਪੱਥਰ ਸੀ ਉਹ ਜਿੱਥੇ ਉਹ ਜੋ ਚੜਿਆ ਜਾਂਦਾ ਅਮਨਦੀਪ, ਐਂ ਪੱਥਰ ਸੀ ਉਹ ਤੇ ਜੋੜਾ ਕੇ ਐਂ ਦੀਆਂ ਫੋਟੋਆਂ ਕਰਨ ਲੱਗ ਗਿਆ ਬੈਠ ਕੇ।
ਹਾਂ, ਅੱਛਾ। ਹੂੰ,
ਅਸੀਂ ਉੱਤੋਂ ਕੋਠੇ ਦੇ ਉੱਤੇ ਖੜੇ ਦੇਖਦੇ ਆ।
ਹਾਂ
ਫੋਟੋਆਂ ਕਰਦੇ ਕਰਦੇ ਨਦੀ ਇੰਨੀ ਚੜੀ ਕਿ ਇੱਕਦਮ ਛੱਲ ਮਾਰੀ ਪਾਣੀ ਦੀ ਤੇ ਭੱਜ ਕੇ ਬਾਹਰ ਨਿਕਲੇ ਇੱਕ ਦੂਜੇ ਨੂੰ ਲੈ ਕੇ।
ਹਾਂ,
ਗੱਲ ਕਰ ਵੀ ਕਿਨਾਰੇ ਜੇ ਤੇ ਸੀ, ਜੇ ਕਿਤੇ ਵਿਚਾਲੇ ਹੁੰਦੇ ਕਿਤੇ ਭੱਜ ਹੋ ਜਾਂਦਾ।
ਤੇ ਚੱਲ ਫਿਰ ਪਤਾ ਨਹੀਂ ਨਾ ਹੁੰਦਾ ਇੱਕਦਮ।
ਨਦੀ ਦਾ ਚੜ੍ਹਦੀ ਦਾ ਨਹੀਂ ਪਤਾ, ਉਤਰਦੀ ਦਾ ਨਹੀਂ ਪਤਾ।
ਹਾਂ, ਉਹ ਉਹ ਵੀ ਪੌੜੀਆਂ ਬਣਾਈਆਂ ਹੋਈਆਂ ਨੇ ਲੈ, ਪੱਥਰ ਪੱਥਰ ਚਿਣ ਚਿਣ ਕੇ ਆਹ।
ਤਾਹਾਂ ਨੂੰ ਚੜ੍ਹਦੇ ਆ।
ਹਾਂ।
ਉੱਧਰਲੀ ਸੰਗਤ ਵੀ ਆਉਂਦੀ, ਉਹ ਘੁੰਮ ਕੇ ਫਿਰ ਆਏ। ਉਹ ਤਾਂ ਤਾਂ ਚੜ੍ਹ ਗਿਆ ਆਹ।
ਹੂੰ।
ਅਮਨ ਦੇ ਅਮਨਜੋਤ ਬਲਜੀਤ ਚੜਿਆ, ਦੇਖਣ ਆਇਆ
ਅੱਛਾ, ਉਹ ਉਹ ਦੇਖੋ ਕਿੱਥੇ ਖੜੇ ਨੇਗੇ।
ਨਿਸ਼ਾਨ ਸਾਹਿਬ।
ਅਮਨਜੋਤ ਵੀ ਗਿਆ ਨਾਲ। ਹਾਂ, ਅਮਨਜੋਤ ਵੀ, ਅਰਮਾਨ ਵੀ ਜਾਂਦਾ।
ਅਮਨਜੋਤ ਵਿਚਾਲੇ ਖੜਾ, ਬਚਾਓ, ਉਹਨੂੰ ਤਾਰਿਆ ਥੱਲੇ ਖਾਨ ਡਿੱਗ ਪਏਗਾ ਕਹਿੰਦਾ ਥੱਲੇ।
ਹੂੰ। ਹੁਣ ਜੀ ਤਾਂ ਵਧੀਆ ਲੱਗਦਾ ਆ ਕੇ।
ਬਹੁਤ ਵਧੀਆ।
ਹਾਂ, ਹੁਣ ਤਾਂ ਹਜੇ ਥੋੜਾ ਜਿਹਾ ਮੌਸਮ ਜਿਹਾ ਲੱਗਿਆ ਠੰਡਾ ਜਿਹਾ।
ਨਹੀਂ, ਉੱਥੇ ਇਦੋਂ ਜ਼ਿਆਦਾ ਹੋਣਾ ਸਵੇਰ ਨੂੰ ਤਾਂ ਫਿਰ ਠੰਡ ਲੱਗਣ ਲੱਗ ਜਾਂਦੀ, ਐ ਹੁੰਦਾ ਵੀ ਜਿਵੇਂ ਸ਼ਾਲ ਜਿਹਾ ਵਾਲਾ ਮਾਹੌਲ ਹੋ ਗਿਆ, ਲੈ ਲਓ।
ਹਾਂ ਹਾਂ, ਆ ਆ ਆਹੀ ਸੜਕ ਜਾਊਗੀ ਨਾਲ ਨਾਲ ਹਨਾ।
ਇਹ ਪਤਾ ਨਹੀਂ ਕਿੱਧਰ ਕਿੱਧਰ ਨੂੰ ਘੁੰਮਣੀ ਆ ਉਹ।
ਅੱਛਾ।
ਮੈਨੂੰ ਐ ਨਹੀਂ ਪਤਾ ਲੱਗਦਾ ਘੁੰਮਦੇ ਘੁਮਾਉਂਦੇ ਹੁੰਦਾ।
ਹਾਂ, ਆਹ ਪੁਲ
ਹੂੰ।
ਮੌਂਕੀ ਦਾ ਹੀ ਨਹੀਂ ਪਤਾ ਕਿੱਧਰੋਂ ਆ ਕੇ ਕਿੱਧਰ ਦੀ ਸਾਲ ਲਾ ਦੇ ਮਿੰਟ ਚ ਦੀ।
ਉਹ ਤਾਂ ਪਹਿਲਾਂ ਉਹਨੂੰ ਕਿਹੜਾ ਫੜਨਾ ਪਤਾ। ਹਾਂ ਲੈ, ਉਹ ਨਹੀਂ, ਉਹ ਬੰਦੇ।
ਚੱਲ ਦੇਖੋ ਹੁਣ ਕਿੰਨਾ ਕੁ ਟਾਈਮ ਲਾਉਣਗੇ।
ਤੇ ਕੁਛ ਨਹੀਂ ਹੁੰਦਾ। ਆ ਜਾਓ ਆਪਾ ਤੁਸੀਂ ਵੀ। ਉਧਰ ਗੁਰਦੁਆਰਾ ਸਾਹਿਬ ਰਹਿ ਗਿਆ। ਚਲੋ ਮੈਂ ਵੀ ਆ ਗਿਆ।
ਚਲੋ ਠੀਕ ਹੈ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਤੇ ਗੁਰਦੁਆਰਾ ਮਨੀਕਰਨ ਸਾਹਿਬ ਪਹੁੰਚ ਕੇ ਆਪਾਂ ਉੱਥੋਂ ਅਗਲਾ ਵਲੌਗ ਸਟਾਰਟ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਹੁਣ ਆਪਾਂ ਇੱਥੋਂ ਤੁਰਨ ਲੱਗਦੇ ਹਾਂ ਜੀ। ਚਲੋ ਜ਼ਰੂਰ ਦੇਖਿਓ ਅਗਲਾ ਵਲੌਗ।